ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਗੂੜ੍ਹੀ ਗੱਲ ਦੱਸਣੀ ਹੈ, ਜੋ ਬਹੁਤ ਸਾਰੇ ਸਾਧਕਾਂ ਨਾਲ ਹੁੰਦੀ ਹੈ, ਪਰ ਉਹ ਸਮਝ ਨਹੀਂ ਪਾਉਂਦੇ ਕਿ ਇਹ ਕੀ ਹੋ ਰਿਹਾ ਹੈ। ਜਦੋਂ ਤੁਸੀਂ ਸਿਮਰਨ ਸ਼ੁਰੂ ਕਰਦੇ ਹੋ, ਜਦੋਂ ਤੁਸੀਂ ਨਾਮ ਜਪਦੇ ਹੋ, ਜਦੋਂ ਤੁਸੀਂ ਸੁਰਤ ਨੂੰ ਅੰਦਰ ਵੱਲ ਮੋੜਦੇ ਹੋ, ਤਾਂ ਕਈ ਵਾਰ ਅਚਾਨਕ ਅੰਦਰੋਂ ਇੱਕ ਡਰ ਪੈਦਾ ਹੋ ਜਾਂਦਾ ਹੈ। ਇਹ ਡਰ ਕੋਈ ਸਧਾਰਨ ਡਰ ਨਹੀਂ ਹੁੰਦਾ, ਇਹ ਕੋਈ ਬਾਹਰੋਂ ਆਉਂਦਾ ਡਰ ਨਹੀਂ ਹੁੰਦਾ, ਬਲਕਿ ਇਹ ਤੁਹਾਡੇ ਅੰਦਰੋਂ ਹੀ ਉੱਠਦਾ ਹੈ। ਅਤੇ ਕਈ ਸਾਧਕ ਘਬਰਾ ਜਾਂਦੇ ਹਨ ਕਿ ਮੈਂ ਤਾਂ ਭਗਤੀ ਕਰ ਰਿਹਾ ਸੀ, ਨਾਮ ਜਪ ਰਿਹਾ ਸੀ, ਫਿਰ ਇਹ ਡਰ ਕਿੱਥੋਂ ਆ ਗਿਆ? ਦੇਖੋ, ਇਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਇਸ ਨੂੰ ਨਹੀਂ ਸਮਝੋਗੇ ਤਾਂ ਤੁਸੀਂ ਸਿਮਰਨ ਛੱਡ ਦੇਵੋਗੇ ਅਤੇ ਇਹ ਬਹੁਤ ਵੱਡੀ ਗਲਤੀ ਹੋਵੇਗੀ। ਅਸਲ ਵਿੱਚ ਇਹ ਜੋ ਡਰ ਤੁਹਾਡੇ ਅੰਦਰੋਂ ਨਿਕਲ ਰਿਹਾ ਹੈ, ਇਹ ਕੋਈ ਨਵਾਂ ਡਰ ਨਹੀਂ ਹੈ। ਇਹ ਉਹ ਡਰ ਹੈ ਜੋ ਤੁਸੀਂ ਜਨਮਾਂ ਜਨਮਾਂਤਰਾਂ ਤੋਂ ਆਪਣੇ ਅੰਦਰ ਦਬਾ ਕੇ ਰੱਖਿਆ ਹੋਇਆ ਹੈ। ਤੁਸੀਂ ਸਮਝੋ, ਜਿਵੇਂ ਇੱਕ ਘਰ ਹੈ ਜਿਸ ਨੂੰ ਤੁਸੀਂ ਕਦੇ ਸਾਫ਼ ਨਹੀਂ ਕੀਤਾ, ਕਦੇ ਝਾੜੂ ਨਹੀਂ ਮਾਰੀ, ਬਸ ਸਾਰੀ ਗੰਦਗੀ ਨੂੰ ਕੋਨਿਆਂ ਵਿੱਚ ਸੁੱਟਦੇ ਰਹੇ, ਦਬਾਉਂਦੇ ਰਹੇ, ਛੁਪਾਉਂਦੇ ਰਹੇ। ਫਿਰ ਇੱਕ ਦਿਨ ਤੁਸੀਂ ਫੈਸਲਾ ਕੀਤਾ ਕਿ ਹੁਣ ਇਸ ਘਰ ਨੂੰ ਸਾਫ਼ ਕਰਨਾ ਹੈ, ਅਤੇ ਜਿਵੇਂ ਹੀ ਤੁਸੀਂ ਝਾੜੂ ਮਾਰਨੀ ਸ਼ੁਰੂ ਕੀਤੀ, ਸਾਰੀ ਧੂੜ ਉੱਡਣ ਲੱਗ ਪਈ, ਸਾਰੀ ਗੰਦਗੀ ਬਾਹਰ ਆਉਣ ਲੱਗ ਪਈ। ਇਹੀ ਹਾਲ ਤੁਹਾਡੇ ਮਨ ਦਾ ਹੈ, ਤੁਹਾਡੀ ਚੇਤਨਾ ਦਾ ਹੈ। ਸਿਮਰਨ ਕੀ ਕਰਦਾ ਹੈ? ਸਿਮਰਨ ਤੁਹਾਡੇ ਅੰਦਰ ਦੀ ਸਫਾਈ ਕਰਦਾ ਹੈ। ਸਿਮਰਨ ਤੁਹਾਡੇ ਅੰਦਰਲੇ ਸੰਸਕਾਰਾਂ ਨੂੰ ਉਘਾੜਦਾ ਹੈ, ਉਹਨਾਂ ਗੰਢਾਂ ਨੂੰ ਖੋਲ੍ਹਦਾ ਹੈ ਜੋ ਤੁਸੀਂ ਜਨਮਾਂ ਤੋਂ ਬੰਨ੍ਹ ਕੇ ਰੱਖੀਆਂ ਹੋਈਆਂ ਹਨ।
ਅਤੇ ਜਦੋਂ ਇਹ ਗੰਢਾਂ ਖੁੱਲ੍ਹਦੀਆਂ ਹਨ, ਤਾਂ ਉਹਨਾਂ ਵਿੱਚੋਂ ਜੋ ਕੁਝ ਦਬਿਆ ਹੋਇਆ ਹੈ, ਉਹ ਸਭ ਬਾਹਰ ਆਉਣ ਲੱਗ ਪੈਂਦਾ ਹੈ। ਹੁਣ ਤੁਸੀਂ ਪੁੱਛੋਗੇ ਕਿ ਇਹ ਡਰ ਕਿੱਥੋਂ ਆਇਆ? ਜਦੋਂ ਮਨੁੱਖ ਇਸ ਸੰਸਾਰ ਵਿੱਚ ਜਿਉਂਦਾ ਹੈ ਜਨਮਾਂ ਜਨਮਾਂਤਰਾਂ ਤੋਂ, ਤਾਂ ਉਹ ਬਹੁਤ ਕੁਝ ਅਨੁਭਵ ਕਰਦਾ ਹੈ। ਉਸਨੇ ਦੁੱਖ ਦੇਖਿਆ ਹੈ, ਮੌਤ ਦੇਖੀ ਹੈ, ਹਿੰਸਾ ਦੇਖੀ ਹੈ, ਅਨਿਆਂ ਦੇਖਿਆ ਹੈ ਅਤੇ ਇਹਨਾਂ ਸਾਰੇ ਅਨੁਭਵਾਂ ਨੇ ਉਸਦੇ ਅੰਦਰ ਗਹਿਰੇ ਸੰਸਕਾਰ ਛੱਡ ਦਿੱਤੇ ਹਨ। ਇਹ ਸੰਸਕਾਰ ਤੁਹਾਡੀ ਚੇਤਨਾ ਦੀਆਂ ਗਹਿਰਾਈਆਂ ਵਿੱਚ ਦਬੇ ਹੋਏ ਹਨ, ਜਿਵੇਂ ਕਿਸੇ ਤਲਾਬ ਦੇ ਤਲ ਵਿੱਚ ਚਿੱਕੜ ਦਬੀ ਹੋਈ ਹੈ। ਜਦੋਂ ਤੱਕ ਤੁਸੀਂ ਉਸ ਤਲਾਬ ਨੂੰ ਹਿਲਾਉਂਦੇ ਨਹੀਂ, ਪਾਣੀ ਸਾਫ਼ ਦਿਖਦਾ ਹੈ, ਪਰ ਜਿਵੇਂ ਹੀ ਤੁਸੀਂ ਹਿਲਾਇਆ, ਸਾਰੀ ਚਿੱਕੜ ਉੱਪਰ ਆ ਜਾਂਦੀ ਹੈ ਅਤੇ ਪਾਣੀ ਗੰਦਾ ਹੋ ਜਾਂਦਾ ਹੈ। ਪਰ ਇਹ ਗੰਦਗੀ ਨਵੀਂ ਨਹੀਂ ਹੈ, ਇਹ ਪਹਿਲਾਂ ਤੋਂ ਹੀ ਉੱਥੇ ਸੀ, ਸਿਰਫ ਤੁਹਾਨੂੰ ਦਿਖਾਈ ਨਹੀਂ ਦੇ ਰਹੀ ਸੀ। ਸਿਮਰਨ ਇਹੀ ਕੰਮ ਕਰਦਾ ਹੈ, ਇਹ ਤੁਹਾਡੀ ਚੇਤਨਾ ਨੂੰ ਹਿਲਾਉਂਦਾ ਹੈ। ਇਹ ਤੁਹਾਡੇ ਅੰਦਰ ਸੁਰਤ ਦੀ ਊਰਜਾ ਪੈਦਾ ਕਰਦਾ ਹੈ, ਜੋ ਉਹਨਾਂ ਗਹਿਰਾਈਆਂ ਵਿੱਚ ਪਹੁੰਚ ਜਾਂਦੀ ਹੈ ਜਿੱਥੇ ਤੁਸੀਂ ਕਦੇ ਨਹੀਂ ਗਏ। ਅਤੇ ਜਦੋਂ ਇਹ ਊਰਜਾ ਉੱਥੇ ਪਹੁੰਚਦੀ ਹੈ, ਤਾਂ ਉਹ ਸਾਰੇ ਪੁਰਾਣੇ ਸੰਸਕਾਰ, ਉਹ ਸਾਰੇ ਦਬੇ ਹੋਏ ਭਾਵ, ਉਹ ਸਾਰੇ ਡਰ ਜੋ ਤੁਸੀਂ ਕਦੇ ਮਹਿਸੂਸ ਨਹੀਂ ਕੀਤੇ, ਉਹ ਸਭ ਉੱਪਰ ਆਉਣ ਲੱਗ ਪੈਂਦੇ ਹਨ। ਹੁਣ ਇੱਥੇ ਇੱਕ ਬਹੁਤ ਮਹੱਤਵਪੂਰਨ ਗੱਲ ਸਮਝੋ। ਇਹ ਡਰ ਨਿਕਲਣਾ ਕੋਈ ਬੁਰੀ ਗੱਲ ਨਹੀਂ ਹੈ। ਇਹ ਤੁਹਾਡੀ ਅਧਿਆਤਮਕ ਯਾਤਰਾ ਦਾ ਇੱਕ ਜ਼ਰੂਰੀ ਹਿੱਸਾ ਹੈ। ਇਹ ਸ਼ੁੱਧੀਕਰਨ ਦੀ ਪ੍ਰਕਿਰਿਆ ਹੈ। ਇਹ ਸਫਾਈ ਦਾ ਕੰਮ ਹੈ। ਜਦੋਂ ਤੁਸੀਂ ਕਿਸੇ ਪੁਰਾਣੇ ਜ਼ਖਮ ਨੂੰ ਸਾਫ਼ ਕਰਦੇ ਹੋ, ਤਾਂ ਪਹਿਲਾਂ ਦਰਦ ਹੁੰਦਾ ਹੈ, ਪਰ ਜੇਕਰ ਤੁਸੀਂ ਦਰਦ ਦੇ ਡਰੋਂ ਉਸ ਨੂੰ ਸਾਫ਼ ਨਾ ਕਰੋ, ਤਾਂ ਉਹ ਜ਼ਖਮ ਕਦੇ ਠੀਕ ਨਹੀਂ ਹੋਵੇਗਾ।
ਇਸੇ ਤਰ੍ਹਾਂ ਜੇਕਰ ਤੁਸੀਂ ਇਸ ਡਰ ਨੂੰ ਨਿਕਲਣ ਨਹੀਂ ਦਿੰਦੇ, ਜੇਕਰ ਤੁਸੀਂ ਘਬਰਾ ਕੇ ਸਿਮਰਨ ਛੱਡ ਦਿੰਦੇ ਹੋ, ਤਾਂ ਉਹ ਸਾਰੀ ਗੰਦਗੀ ਤੁਹਾਡੇ ਅੰਦਰ ਹੀ ਦਬੀ ਰਹਿ ਜਾਵੇਗੀ ਅਤੇ ਤੁਸੀਂ ਕਦੇ ਵੀ ਉਸ ਅਨਹਦ ਨਾਦ ਤੱਕ ਨਹੀਂ ਪਹੁੰਚ ਸਕੋਗੇ ਜਿਸ ਦੀ ਅਸੀਂ ਹਮੇਸ਼ਾ ਗੱਲ ਕਰਦੇ ਹਾਂ। ਉਹ ਦਿਵੈ ਸ਼ਬਦ, ਉਹ ਆਤਮਾ ਦੀ ਅਸਲੀ ਅਸਲੀ ਆਵਾਜ਼ ਤਦ ਹੀ ਸੁਣਾਈ ਦਿੰਦੀ ਹੈ ਜਦੋਂ ਤੁਹਾਡਾ ਅੰਦਰ ਸਾਫ਼ ਹੋਵੇ। ਜਦੋਂ ਤੁਸੀਂ ਸਿਮਰਨ ਕਰਦੇ ਹੋਏ ਡਰ ਮਹਿਸੂਸ ਕਰੋ ਤਾਂ ਇਸ ਨੂੰ ਸਾਖਸ਼ੀ ਭਾਵ ਨਾਲ ਦੇਖੋ। ਸਮਝੋ ਕਿ ਇਹ ਡਰ ਮੈਂ ਨਹੀਂ ਹਾਂ, ਇਹ ਕੁਝ ਅਜਿਹਾ ਹੈ ਜੋ ਮੇਰੇ ਅੰਦਰੋਂ ਨਿਕਲ ਰਿਹਾ ਹੈ, ਜਿਵੇਂ ਕਿ ਜ਼ਖਮ ਵਿੱਚੋਂ ਪੀਕ ਨਿਕਲਦੀ ਹੈ। ਤੁਸੀਂ ਉਹ ਸਾਖਸ਼ੀ ਹੋ ਜੋ ਇਸ ਨੂੰ ਦੇਖ ਰਿਹਾ ਹੈ। ਤੁਸੀਂ ਉਹ ਚੇਤਨਾ ਹੋ ਜੋ ਇਸ ਡਰ ਤੋਂ ਪਰੇ ਹੈ। ਦੂਜੀ ਗੱਲ, ਸਿਮਰਨ ਨੂੰ ਜਾਰੀ ਰੱਖੋ, ਇਸ ਨੂੰ ਛੱਡੋ ਨਾ। ਜਿੰਨਾ ਤੁਸੀਂ ਸਿਮਰਨ ਕਰੋਗੇ, ਉਨੀ ਹੀ ਤੇਜ਼ੀ ਨਾਲ ਇਹ ਸਫਾਈ ਦੀ ਪ੍ਰਕਿਰਿਆ ਹੋਵੇਗੀ।
ਸਿਮਰਨ ਦੀ ਊਰਜਾ ਇੱਕ ਰੋਸ਼ਨੀ ਵਾਂਗ ਹੈ ਜੋ ਹਨੇਰੇ ਨੂੰ ਦੂਰ ਕਰਦੀ ਹੈ। ਜਿੰਨੀ ਤੇਜ਼ ਰੋਸ਼ਨੀ, ਉਨੀ ਹੀ ਤੇਜ਼ੀ ਨਾਲ ਹਨੇਰਾ ਖਤਮ ਹੁੰਦਾ ਹੈ। ਤੀਜੀ ਗੱਲ, ਆਪਣੇ ਸਤਿਗੁਰੂ ਤੇ ਭਰੋਸਾ ਰੱਖੋ। ਉਸ ਪਰਮਾਤਮਾ ਤੇ ਭਰੋਸਾ ਰੱਖੋ ਜਿਸ ਦਾ ਨਾਮ ਤੁਸੀਂ ਜਪ ਰਹੇ ਹੋ। ਸਮਝੋ ਕਿ ਇਹ ਸਾਰੀ ਪ੍ਰਕਿਰਿਆ ਉਸੀ ਦੀ ਕਿਰਪਾ ਨਾਲ ਹੋ ਰਹੀ ਹੈ, ਤੁਹਾਡੀ ਸਫਾਈ ਹੋ ਰਹੀ ਹੈ, ਤਾਂ ਜੋ ਤੁਸੀਂ ਉਸ ਦਿਵੈ ਰੂਪ ਦੇ ਯੋਗ ਬਣ ਸਕੋ। ਕਈ ਵਾਰ ਇਹ ਡਰ ਬਹੁਤ ਤੀਬਰ ਹੋ ਸਕਦਾ ਹੈ। ਤੁਹਾਨੂੰ ਲੱਗ ਸਕਦਾ ਹੈ ਕਿ ਤੁਸੀਂ ਪਾਗਲ ਹੋ ਰਹੇ ਹੋ ਜਾਂ ਕੁਝ ਗਲਤ ਹੋ ਰਿਹਾ ਹੈ, ਪਰ ਘਬਰਾਓ ਨਾ, ਇਹ ਸਾਰਾ ਕੁਝ ਬਿਲਕੁਲ ਸੁਭਾਵਿਕ ਹੈ। ਇਹ ਉਸੇ ਤਰ੍ਹਾਂ ਹੈ ਜਿਵੇਂ ਜਦੋਂ ਕੋਈ ਬਹੁਤ ਸਮੇਂ ਤੋਂ ਬੰਦ ਕਮਰੇ ਨੂੰ ਖੋਲ੍ਹਦਾ ਹੈ, ਪਹਿਲਾਂ ਬਦਬੂ ਆਉਂਦੀ ਹੈ, ਧੂੜ ਉੱਡਦੀ ਹੈ, ਪਰ ਫੇਰ ਹਵਾ ਆ ਜਾਂਦੀ ਹੈ ਅਤੇ ਸਭ ਸਾਫ਼ ਹੋ ਜਾਂਦਾ ਹੈ।
ਇਹ ਸਮਝੋ ਕਿ ਤੁਸੀਂ ਆਪਣੇ ਅੰਦਰ ਦੇ ਉਸ ਕਮਰੇ ਨੂੰ ਖੋਲ੍ਹ ਰਹੇ ਹੋ ਜੋ ਜਨਮਾਂ ਤੋਂ ਬੰਦ ਪਿਆ ਸੀ, ਅਤੇ ਹੁਣ ਉਸ ਵਿੱਚ ਨਾਮ ਦੀ ਹਵਾ ਆ ਰਹੀ ਹੈ, ਸਿਮਰਨ ਦੀ ਰੋਸ਼ਨੀ ਆ ਰਹੀ ਹੈ। ਇੱਕ ਹੋਰ ਗੱਲ ਸਮਝੋ, ਜਦੋਂ ਇਹ ਡਰ ਨਿਕਲਦਾ ਹੈ ਤਾਂ ਕਈ ਵਾਰ ਸਰੀਰਕ ਲੱਛਣ ਵੀ ਹੋ ਸਕਦੇ ਹਨ। ਦਿਲ ਦੀ ਧੜਕਣ ਤੇਜ਼ ਹੋ ਸਕਦੀ ਹੈ, ਕਦੀ ਹੈ ਪਸੀਨਾ ਆ ਸਕਦਾ ਹੈ, ਸਰੀਰ ਕੰਬ ਸਕਦਾ ਹੈ। ਯਾਦ ਰੱਖੋ ਕਿ ਇਹ ਡਰ ਤੁਹਾਡਾ ਦੁਸ਼ਮਣ ਨਹੀਂ ਹੈ, ਇਹ ਤੁਹਾਡੇ ਅੰਦਰ ਦੀ ਉਹ ਗੰਦਗੀ ਹੈ ਜੋ ਬਾਹਰ ਨਿਕਲ ਰਹੀ ਹੈ, ਤਾਂ ਜੋ ਤੁਸੀਂ ਸ਼ੁੱਧ ਹੋ ਸਕੋ। ਤੁਸੀਂ ਇਸ ਨੂੰ ਇੱਕ ਵਰਦਾਨ ਸਮਝੋ, ਇੱਕ ਸੰਕੇਤ ਸਮਝੋ ਕਿ ਤੁਹਾਡਾ ਅਧਿਆਤਮਕ ਵਿਕਾਸ ਹੋ ਰਿਹਾ ਹੈ। ਜਿੰਨੇ ਜ਼ਿਆਦਾ ਸੰਸਕਾਰ ਬਾਹਰ ਆਉਣਗੇ, ਉਨਾ ਹੀ ਜ਼ਿਆਦਾ ਤੁਸੀਂ ਹਲਕੇ ਮਹਿਸੂਸ ਕਰੋਗੇ, ਉਨਾ ਹੀ ਜ਼ਿਆਦਾ ਤੁਹਾਡੇ ਅੰਦਰ ਸ਼ਾਂਤੀ ਆਵੇਗੀ। ਕਈ ਵਾਰ ਇਹ ਡਰ ਰਾਤ ਨੂੰ ਆਉਂਦਾ ਹੈ, ਕਈ ਵਾਰ ਸਿਮਰਨ ਦੇ ਦੌਰਾਨ, ਕਈ ਵਾਰ ਬਿਲਕੁਲ ਅਚਾਨਕ ਜਦੋਂ ਤੁਸੀਂ ਕੋਈ ਹੋਰ ਕੰਮ ਕਰ ਰਹੇ ਹੁੰਦੇ ਹੋ। ਇਹ ਸਭ ਕੁਝ ਸੁਭਾਵਿਕ ਹੈ, ਕਿਉਂਕਿ ਜਦੋਂ ਤੁਸੀਂ ਇੱਕ ਵਾਰ ਸਿਮਰਨ ਨਾਲ ਇਸ ਪ੍ਰਕਿਰਿਆ ਨੂੰ ਸ਼ੁਰੂ ਕਰ ਦਿੰਦੇ ਹੋ ਤਾਂ ਇਹ ਲਗਾਤਾਰ ਚੱਲਦੀ ਰਹਿੰਦੀ ਹੈ, ਚਾਹੇ ਤੁਸੀਂ ਜਾਗ ਰਹੇ ਹੋ ਜਾਂ ਸੁੱਤੇ ਹੋਏ ਹੋ। ਤੁਹਾਡੇ ਅੰਦਰ ਦੀ ਚੇਤਨਾ ਲਗਾਤਾਰ ਸ਼ੁੱਧ ਹੋ ਰਹੀ ਹੁੰਦੀ ਹੈ, ਲਗਾਤਾਰ ਪੁਰਾਣੇ ਸੰਸਕਾਰ ਨੂੰ ਛੱਡ ਰਹੀ ਹੁੰਦੀ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਸ ਸਮੇਂ ਵਿੱਚ ਤੁਸੀਂ ਆਪਣੇ ਆਪ ਨਾਲ ਬਹੁਤ ਪਿਆਰ ਕਰੋ, ਆਪਣੇ ਆਪ ਨੂੰ ਦੋਸ਼ ਨਾ ਦਿਓ। ਕਈ ਵਾਰ ਲੋਕ ਸੋਚਦੇ ਹਨ ਕਿ ਮੇਰੇ ਅੰਦਰ ਇੰਨਾ ਡਰ ਹੈ, ਮੈਂ ਕਿੰਨਾ ਬੁਰਾ ਇਨਸਾਨ ਹਾਂ। ਨਹੀਂ, ਇੰਜ ਨਾ ਸੋਚੋ। ਹਰ ਮਨੁੱਖ ਦੇ ਅੰਦਰ ਇਹ ਸੰਸਕਾਰ ਹਨ। ਇਹ ਸੰਸਾਰ ਵਿੱਚ ਜੀਉਣ ਦਾ ਨਤੀਜਾ ਹੈ। ਫਰਕ ਬਸ ਇੰਨਾ ਹੈ ਕਿੰਨਾ ਹੈ ਕਿ ਤੁਸੀਂ ਹੁਣ ਇਹਨਾਂ ਨੂੰ ਸਾਫ਼ ਕਰਨ ਦੀ ਹਿੰਮਤ ਕਰ ਰਹੇ ਹੋ।
ਤੁਸੀਂ ਸਿਮਰਨ ਦਾ ਰਾਹ ਫੜ ਲਿਆ ਹੈ ਅਤੇ ਇਹ ਬਹੁਤ ਵੱਡੀ ਗੱਲ ਹੈ। ਬਾਕੀ ਲੋਕ ਤਾਂ ਇਹਨਾਂ ਸੰਸਕਾਰਾਂ ਨੂੰ ਦਬਾ ਕੇ ਰੱਖਦੇ ਰਹਿੰਦੇ ਹਨ ਅਤੇ ਜਨਮ ਮਰਨ ਦੇ ਚੱਕਰ ਵਿੱਚ ਘੁੰਮਦੇ ਰਹਿੰਦੇ ਹਨ, ਪਰ ਤੁਸੀਂ ਉਹਨਾਂ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਮੁਕਤੀ ਦਾ ਰਾਹ ਫੜ ਲਿਆ ਹੈ। ਇਸ ਲਈ ਆਪਣੇ ਆਪ ਤੇ ਮਾਣ ਕਰੋ, ਆਪਣੇ ਆਪ ਨੂੰ ਹੌਸਲਾ ਦਿਓ। ਇੱਕ ਹੋਰ ਗੱਲ ਜੋ ਬਹੁਤ ਜ਼ਰੂਰੀ ਹੈ, ਜਦੋਂ ਇਹ ਡਰ ਆਵੇ ਤਾਂ ਤੁਸੀਂ ਆਪਣੇ ਸਤਿਗੁਰੂ ਨੂੰ ਯਾਦ ਕਰੋ, ਪਰਮਾਤਮਾ ਨੂੰ ਯਾਦ ਕਰੋ। ਉਸ ਨੂੰ ਕਹੋ ਕਿ ਹੇ ਪ੍ਰਭੂ, ਮੈਂ ਤੁਹਾਡੀ ਸ਼ਰਨ ਵਿੱਚ ਹਾਂ, ਤੁਸੀਂ ਮੇਰੀ ਰੱਖਿਆ ਕਰੋ। ਮੈਂ ਇਸ ਡਰ ਨੂੰ ਤੁਹਾਡੇ ਚਰਨਾਂ ਵਿੱਚ ਰੱਖ ਦਿੰਦਾ ਹਾਂ। ਜਦੋਂ ਤੁਸੀਂ ਇੰਜ ਸਮਰਪਣ ਕਰੋਗੇ ਤਾਂ ਤੁਹਾਨੂੰ ਤੁਰੰਤ ਹੀ ਮਹਿਸੂਸ ਹੋਵੇਗਾ ਕਿ ਇੱਕ ਸ਼ਕਤੀ ਤੁਹਾਡੇ ਨਾਲ ਹੈ, ਇੱਕ ਊਰਜਾ ਤੁਹਾਡੇ ਅੰਦਰ ਆ ਰਹੀ ਹੈ ਜੋ ਤੁਹਾਨੂੰ ਸਹਾਰਾ ਦੇ ਰਹੀ ਹੈ। ਇਹ ਗੁਰੂ ਕਿਰਪਾ ਹੈ, ਇਹ ਪ੍ਰਭੂ ਕਿਰਪਾ ਹੈ ਜੋ ਹਮੇਸ਼ਾ ਤੁਹਾਡੇ ਨਾਲ ਹੈ, ਪਰ ਤੁਸੀਂ ਇਸ ਨੂੰ ਤਦ ਹੀ ਮਹਿਸੂਸ ਕਰ ਸਕਦੇ ਹੋ ਜਦੋਂ ਤੁਸੀਂ ਸਮਰਪਣ ਕਰੋ, ਜਦੋਂ ਤੁਸੀਂ ਭਰੋਸਾ ਕਰੋ। ਅਤੇ ਫਿਰ ਦੇਖੋ, ਇੱਕ ਦਿਨ ਅਜਿਹਾ ਆਵੇਗਾ ਜਦੋਂ ਤੁਸੀਂ ਸਿਮਰਨ ਕਰ ਰਹੇ ਹੋਵੋਗੇ ਅਤੇ ਅਚਾਨਕ ਤੁਹਾਨੂੰ ਅਹਿਸਾਸ ਹੋਵੇਗਾ ਕਿ ਡਰ ਖਤਮ ਹੋ ਗਿਆ ਹੈ। ਤੁਹਾਡੇ ਅੰਦਰ ਇੱਕ ਅਜਿਹੀ ਸ਼ਾਂਤੀ ਹੋਵੇਗੀ ਜਿਹੜੀ ਤੁਸੀਂ ਪਹਿਲਾਂ ਕਦੇ ਮਹਿਸੂਸ ਨਹੀਂ ਕੀਤੀ। ਇੱਕ ਅਜਿਹੀ ਗਹਿਰੀ ਸ਼ਾਂਤੀ ਜੋ ਕਿਸੇ ਬਾਹਰੀ ਚੀਜ਼ ਤੇ ਨਿਰਭਰ ਨਹੀਂ ਕਰਦੀ, ਜੋ ਤੁਹਾਡੇ ਅੰਦਰੋਂ ਹੀ ਆ ਰਹੀ ਹੈ। ਅਤੇ ਫਿਰ ਉਸ ਸ਼ਾਂਤੀ ਵਿੱਚ, ਉਸ ਖਾਮੋਸ਼ੀ ਵਿੱਚ ਤੁਸੀਂ ਸੁਣੋਗੇ ਉਹ ਅਨਹਦ ਨਾਦ, ਉਹ ਸਦਾ ਚੱਲਣ ਵਾਲਾ ਸ਼ਬਦ ਜੋ ਹਮੇਸ਼ਾ ਤੋਂ ਗੂੰਜ ਰਿਹਾ ਸੀ। ਉਹ ਆਵਾਜ਼ ਜੋ ਸਿਰਫ ਤਬ ਸੁਣਾਈ ਦਿੰਦੀ ਹੈ ਜਦੋਂ ਸਾਰੇ ਬਾਹਰੀ ਅਤੇ ਅੰਦਰੂਨੀ ਰੌਲੇ ਬੰਦ ਹੋ ਜਾਣ, ਉਹ ਅਨਹਦ ਨਾਦ ਜੋ ਤੁਹਾਡੀ ਆਤਮਾ ਦੀ ਭਾਸ਼ਾ ਹੈ, ਜੋ ਪਰਮਾਤਮਾ ਦੀ ਬਾਣੀ ਹੈ। ਅਤੇ ਜਦੋਂ ਤੁਸੀਂ ਉਸ ਨਾਦ ਨੂੰ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇਹ ਸਾਰੀ ਮਿਹਨਤ, ਇਹ ਸਾਰਾ ਡਰ, ਇਹ ਸਾਰੀ ਪੀੜਾ, ਇਹ ਸਭ ਕੁਝ ਇਸੇ ਲਈ ਸੀ। ਤੁਸੀਂ ਸਮਝੋਗੇ ਕਿ ਜੋ ਕੁਝ ਹੋਇਆ ਉਹ ਤੁਹਾਡੇ ਭਲੇ ਲਈ ਹੀ ਹੋਇਆ। ਉਸ ਡਰ ਨੇ ਤੁਹਾਨੂੰ ਕਮਜ਼ੋਰ ਨਹੀਂ ਬਣਾਇਆ, ਬਲਕਿ ਤੁਹਾਨੂੰ ਸ਼ੁੱਧ ਕੀਤਾ, ਤੁਹਾਨੂੰ ਤਿਆਰ ਕੀਤਾ ਉਸ ਦਿਵੈ ਅਨੁਭਵ ਲਈ। ਇਸ ਲਈ ਮੇਰੇ ਪਿਆਰੇ ਸਾਥੀਓ, ਜਦੋਂ ਸਿਮਰਨ ਕਰਦਿਆਂ ਡਰ ਆਵੇ ਤਾਂ ਸਮਝ ਲਓ ਕਿ ਇਹ ਤੁਹਾਡੀ ਯਾਤਰਾ ਦਾ ਇੱਕ ਜ਼ਰੂਰੀ ਹਿੱਸਾ ਹੈ। ਇਸ ਨੂੰ ਸਵੀਕਾਰ ਕਰੋ, ਇਸ ਤੋਂ ਭੱਜੋ ਨਾ, ਇਸ ਨਾਲ ਲੜੋ ਨਾ, ਬਲਕਿ ਇਸ ਨੂੰ ਸਾਖੀ ਭਾਵ ਨਾਲ ਦੇਖੋ। ਇਸ ਨੂੰ ਨਿਕਲਣ ਦਿਓ ਅਤੇ ਸਿਮਰਨ ਜਾਰੀ ਰੱਖੋ। ਗੁਰੂ ਤੇ ਭਰੋਸਾ ਰੱਖੋ, ਪਰਮਾਤਮਾ ਤੇ ਭਰੋਸਾ ਰੱਖੋ। ਇਹ ਸਮਾਂ ਬੀਤ ਜਾਵੇਗਾ ਅਤੇ ਜੋ ਸ਼ਾਂਤੀ ਅਤੇ ਆਨੰਦ ਤੁਹਾਨੂੰ ਮਿਲੇਗਾ ਉਹ ਇਸ ਸਾਰੀ ਮਿਹਨਤ ਨੂੰ ਸਾਰਥਕ ਕਰ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।